ਨਾ ਮੈਂ ਦੋ ਤਿੰਨ ਸੋਸ਼ਲ ਮੀਡੀਆ ਦੇ ਛਲਾਰੂ ਨੌਜਵਾਨਾਂ ਦੀਆਂ ਇੰਟਰਵਿਊਆਂ ਦੇਖੀਆਂ ਨੇ ਚੈਨਲਾਂ ਦੇ ਉੱਤੇ।
ਹੂੰ
ਉਹ ਉਸ ਸਪੇਸ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਲੱਖਾ ਸਿਧਾਣਾ ਤੇ ਦੀਪ ਸਿੱਧੂ ਸਪੇਸ ਪਿਛਲੇ ਅੰਦੋਲਨ 'ਚ ਲੈ ਗਏ ਸੀ।
ਜੀ।
ਇਹਨਾਂ ਨੌਜਵਾਨਾਂ ਦੀ ਹੁਣ ਇਹ ਕੋਸ਼ਿਸ਼ ਹੈ ਕਿ ਅਸੀਂ ਉਹੋ ਜਿਹੀਆਂ ਹੀ ਗੱਲਾਂ ਕਰੀਏ ਜਿਵੇਂ ਪਹਿਲਾਂ ਹੁੰਦੀਆਂ ਰਹੀਆਂ ਤੇ ਸੋਸ਼ਲ ਮੀਡੀਆ ਤੇ ਹਿੱਟ ਹੋ ਕੇ ਸ਼ਾਇਦ ਅਸੀਂ ਦੂਜਾ ਦੀਪ ਸਿੱਧੂ ਤੇ ਦੂਜਾ ਲੱਖਾ ਸਿਧਾਣਾ ਬਣ ਜਾਈਏ।
ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਗੱਲ ਘਾਤਕ ਹੈ। ਅੰਦੋਲਨ ਜ਼ਰੂਰੀ ਨੇ, ਹੱਕਾਂ ਲਈ ਖੜਨਾ ਜ਼ਰੂਰੀ ਹੈ, ਦਿੱਲੀ ਵੀ ਜਾਣਾ ਹੱਕ ਹੈ, ਰਾਈਟ ਹੈ, ਪਰ ਮਾਵਾਂ ਦੇ ਪੁੱਤ ਤਾਂ ਨਹੀਂ ਮਰਾਉਣੇ ਨਾ।
ਜੀ। ਹੂੰ ਜੀ।
ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ। ਮੈਨੂੰ ਲੱਗਦਾ ਹੈ ਕਿ ਜਿਹੜੇ ਨੌਜਵਾਨ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਥੋੜੇ ਜਿਹੇ ਸੰਕੋਚ ਦੇ ਵਿੱਚ ਰਹਿਣ। ਵਿਊਆਂ ਖਾਤਰ ਸੋਸ਼ਲ ਮੀਡੀਆ ਤੇ ਆਪਦੀ ਮੇਰੀ ਮਿਲੀਅਨ ਚੱਲ ਗਈ, ਦੋ ਮਿਲੀਅਨ ਚੱਲ ਗਈ, ਆਹ ਗੱਲਾਂ ਦਾ ਫਾਇਦਾ ਨਹੀਂ ਹੈ। ਕੋਈ ਤੀਰ ਲੈ ਕੇ ਕਹਿ ਰਿਹਾ ਵੀ ਮੈਂ ਤੀਰ ਕਮਾਨ ਨਾਲ ਡਰੋਨ ਸਿੱਟ ਲੂੰਗਾ, ਇਹ ਤਾਂ ਸੈਕੰਡਰੀ ਗੱਲਾਂ ਨੇ ਨਾ।
ਮੈਂ ਡਰੋਨ ਸੱਟ ਦੂੰਗਾ। ਹੂੰ
ਅਸੀਂ ਕੋਈ ਜੰਗ ਪਾਕਿਸਤਾਨ ਨਾਲ ਜੰਗ ਥੋੜੀ ਲੱਗੀ ਹੈ ਵੀ ਉੱਥੇ ਜਾ ਕੇ ਸ਼ਹਾਦਤ ਪ੍ਰਾਪਤ ਕਰ ਜਾਂਗੇ ਤੇ ਵੀਰ ਚੱਕਰ ਮਿਲ ਜੂਗਾ ਤੇ ਪਦਮ ਸ਼੍ਰੀ ਮਿਲ ਜੂਗਾ ਤੇ ਭਾਰਤ ਰਤਨ ਲਈ ਰਿਕਮੈਂਡ ਹੋ ਜਾਓਗੇ ਤੁਸੀਂ ਤੇ ਤੁਹਾਡੇ ਪਰਿਵਾਰ ਦੀਆਂ ਪੈਨਸ਼ਨਾਂ ਲੱਗ ਜਾਣਗੀਆਂ।
ਹੂੰ
ਸੱਤ ਸੌ ਸ਼ਹੀਦ ਜਿਹੜਾ ਪਿਛਲਾ ਹੋਇਆ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛ ਲਓ, ਪਿੰਡ ਦਾ ਸਰਪੰਚ ਤਾਂ ਹੀ ਪੁੱਛਣ ਨਹੀਂ ਜਾਂਦਾ ਉਹਨਾਂ ਦੇ ਘਰਾਂ ਦੇ ਵਿੱਚ ਵੀ ਦੱਸੋ ਭਾਈ ਤੁਹਾਡੇ ਪਰਿਵਾਰ ਦਾ ਹਾਲ ਕੀ ਹੈ।
S M T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹੈਪੀ ਭਗਤਾ, ਹਮੇਸ਼ਾ ਹੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar. Makkar ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਕਿਸਾਨਾਂ ਨੇ ਪ੍ਰਸਤਾਵ ਠੁਕਰਾ ਦਿੱਤਾ ਹੈ, ਕਿਸਾਨ ਦਿੱਲੀ ਜਾਣਗੇ। ਕਿੱਥੇ ਗੱਲ ਖੜੀ ਹੈ ਕਿ ਸਰਕਾਰ ਦੀ ਜਿਹੜੀ ਉਹਨਾਂ ਨੇ ਪ੍ਰਸਤਾਵ ਰੱਖਿਆ ਸੀ, ਕਿਸਾਨ ਕਹਿੰਦੇ ਨਹੀਂ ਮੰਨਦੇ ਹੁਣ?
ਭਗਤਾ ਜੀ, ਮੋਰਚਾ ਬੜੀ ਨਾਜ਼ੁਕ ਸਥਿਤੀ ਦੇ ਉੱਤੇ ਖੜਾ ਹੈ। ਇਹ ਇਹ ਮੈਨੂੰ ਆਭਾਸ ਉਹੋ ਜਿਹਾ ਲੱਗ ਰਿਹਾ ਜਦੋਂ ਪੱਚੀ ਤਰੀਕ ਪੱਚੀ ਜਨਵਰੀ ਦੀ ਰਾਤ ਜਾਂ ਪੱਚੀ ਦੇ ਦਿਨ ਨੂੰ ਅਸੀਂ ਇਹ ਮਹਿਸੂਸ ਕਰ ਰਹੇ ਸੀ ਕਿ ਛੱਬੀ ਨੂੰ ਦਿੱਲੀ ਜਾਣਾ ਹੈ ਕਿਸਾਨਾਂ ਨੇ ਮਾਰਚ ਕੱਢਣ, ਜਾਂ ਜਿਹੜਾ ਰੂਟ ਦਿੱਤਾ ਗਿਆ ਉਸ ਰੂਟ ਤੇ ਜਾਣਗੇ।
ਜੀ।
ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਕਿਸਾਨਾਂ ਦੀਆਂ ਲਗਭਗ ਚਾਰ ਪੰਜ ਮੀਟਿੰਗਾਂ ਜਿਹੜੀਆਂ ਹੋਈਆਂ ਸਰਕਾਰ ਦੇ ਨਾਲ, ਉਹ ਬੇਸਿੱਟਾ ਰਹੀਆਂ। ਕਿਸਾਨ ਇਹ ਕਹਿ ਰਹੇ ਆ ਕਿ ਸਾਨੂੰ ਐਮਐਸਪੀ ਦੇ ਉੱਤੇ ਕਾਨੂੰਨ ਬਣਾ ਕੇ ਦੇ ਦਿਓ।
ਹੂੰ ਜੀ।
ਕੋਡ ਆਫ ਕੰਡਕਟ ਲੱਗਣ ਵਾਲਾ ਹੈ ਕਿਸੇ ਵੀ ਵੇਲੇ, ਅਗਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ ਹੈ।
ਜੀ।
ਇਲੈਕਸ਼ਨ ਡਿਊ ਨੇ, ਲੋਕ ਸਭਾ ਦੀਆਂ ਚੋਣਾਂ ਹੋਣੀਆਂ ਔਰ ਮੋਦੀ ਸਾਹਿਬ ਵਾਸਤੇ ਇਲੈਕਸ਼ਨ ਬੜਾ ਇੰਪੋਰਟੈਂਟ ਹੈ ਪਰਸਨਲ ਤੌਰ ਦੇ ਉੱਤੇ, ਕਿਉਂਕਿ ਇਦੋਂ ਬਾਅਦ ਮੋਦੀ ਤੋਂ ਅਗਲੀ ਜਨਰੇਸ਼ਨ ਜਿਹੜੀ ਹੈ ਉਹ ਬੀਜੇਪੀ ਦੇ ਵਿੱਚ ਪ੍ਰਧਾਨ ਮੰਤਰੀ ਚਿਹਰੇ ਦੇ ਲਈ ਨੋਮੀਨੇਟ ਹੋ ਜਾਣੀ ਹੈ।
ਜੀ ਜੀ।
ਉਮਰ ਦਾ ਵੀ ਲਿਹਾਜ਼ ਹੈ, ਪਚੱਤਰ ਸਾਲ ਤੱਕ ਬੀਜੇਪੀ ਨੇ ਕਿਹਾ ਵੀ ਸਿਆਸਤ ਕਰਨੀ ਹੈ, ਉਦੋਂ ਬਾਅਦ ਦੇ ਬੰਦੇ ਰਿਟਾਇਰ ਕਰ ਦੇਣੇ ਆ।
ਹੂੰ ਜੀ।
ਪ੍ਰਧਾਨ ਮੰਤਰੀ ਦੀ ਉਮਰ ਵੀ ਹੋ ਜਾਣੀ ਹੈ, ਇਹ ਵੀ ਇੱਕ ਬੜਾ ਵੱਡਾ ਸਵਾਲ ਖੜਾ ਹੈ।
ਹੂੰ
ਮੋਦੀ ਕਦੇ ਨਹੀਂ ਚਾਹਣਗੇ ਕਿ ਕਿਸੇ ਵੀ ਗੱਲ ਦਾ ਰੇੜਕਾ ਪਵੇ ਤੇ ਉਹਨਾਂ ਦੀ ਇਸ ਅਗਲੀ ਜਿਸ ਜਿੱਤ ਨੂੰ ਉਹ ਵਧਣ ਦੀ ਗੱਲ ਕਹਿ ਰਹੇ ਆ, ਉਹਦੇ ਵਿੱਚ ਕੋਈ ਵੀ ਵੱਡਾ ਅੜਿੱਕਾ ਮੂਹਰੇ ਆ ਕੇ ਖੜ ਜੇ।
ਜੀ।
ਕਿਸਾਨਾਂ ਨੂੰ ਹਲਕੇ ਦੇ ਵਿੱਚ ਲੈ ਕੇ ਸਰਕਾਰ ਪਹਿਲਾਂ ਦੇਖ ਚੁੱਕੀ ਹੈ, ਉਹਦਾ ਖਮਿਆਜ਼ਾ ਭੁਗਤ ਚੁੱਕੀ ਹੈ, ਚਾਹੇ ਉਹ ਬੰਗਾਲ ਦੀਆਂ ਚੋਣਾਂ ਰਹੀਆਂ ਹੋਣ, ਮਮਤਾ ਬੈਨਰਜੀ ਨੇ ਵੱਡੀ ਜਿੱਤ ਹਾਸਲ ਕੀਤੀ ਸੀ ਉੱਥੇ।
ਜੀ।
ਇਸ ਦਾ ਅਸਰ ਉੱਥੇ ਉੱਥੇ ਪਿਆ ਜਿੱਥੇ ਜਿੱਥੇ ਸੂਬਿਆਂ 'ਚ ਲੋਕ ਕ੍ਰਾਂਤੀਕਾਰੀ ਨੇ।
ਜੀ।
ਹਾਲਾਂਕਿ ਵੈਸਟਰਨ ਯੂਪੀ 'ਚ ਅਸੀਂ ਮੰਨ ਰਹੇ ਸੀ ਕਿ ਇਹਦਾ ਅਸਰ ਪਊਗਾ, ਪਰ ਯੂਪੀ ਦੀਆਂ ਚੋਣਾਂ ਤੇ ਕੋਈ ਬਹੁਤ ਵੱਡਾ ਅਸਰ ਤਾਂ ਨਹੀਂ ਪਿਆ, ਪਰ ਫਿਰ ਵੀ ਅੱਜ ਪਤਾ ਹੈ ਬੀਜੇਪੀ ਨੂੰ ਇਸ ਗੱਲ ਦਾ ਕਿ ਹਰਿਆਣੇ ਦੀਆਂ ਆਉਣੀਆਂ ਚੋਣਾਂ, ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ।
ਹੂੰ
ਪੰਜਾਬ, ਹਰਿਆਣਾ, ਦਿੱਲੀ, ਯੂਪੀ ਤੇ ਰਾਜਸਥਾਨ ਦੇ ਵਿੱਚ ਇਸ ਅੰਦੋਲਨ ਦਾ ਅਸਰ ਹੋ ਸਕਦਾ ਹੈ।
ਜੀ।
ਗੱਲ ਹੁਣ ਰਹਿ ਗਈ ਕਿ ਕਿਸਾਨ ਅੱਗੇ ਜਾਣਗੇ ਦਿੱਲੀ ਕਿ ਨਹੀਂ ਜਾਣਗੇ।
ਹੂੰ ਜੀ।
ਕਾਲ ਤਾਂ ਦੇਤੀ ਹੈ, ਇੱਕੀ ਤਰੀਕ ਦੀ ਕਾਲ ਆ ਗਈ ਹੈ। ਵੀਹ ਤਰੀਕ ਸ਼ਾਮ ਨੂੰ, ਯਾਨੀ ਕਿ ਅੱਜ ਸ਼ਾਮ ਨੂੰ ਇੱਕ ਪ੍ਰੈਸ ਕਾਨਫਰੰਸ ਹੋਰ ਕਿਸਾਨਾਂ ਨੇ ਕਿਹਾ ਕਿ ਅਸੀਂ ਕਰਕੇ ਵਿਉਂਤਬੰਦੀ ਤੇ ਤਰੀਕਾ ਆਪਦਾ ਦੱਸ ਦਿਆਂਗੇ ਕਿ ਅਸੀਂ ਕਿਵੇਂ ਜਾਣਾ ਹੈ।
ਹੂੰ
ਪੁਲਿਸ ਅੱਗੋਂ ਤਿਆਰ ਖੜੀ ਹੈ। ਤੁਸੀਂ ਤਾਂ ਆਪ ਉਸ ਦਿਨ ਉੱਥੇ ਮੌਜੂਦ ਸੀਗੇ ਜਦੋਂ।
ਨਹੀਂ, ਨੌਜਵਾਨ ਵੀ ਜਿਵੇਂ ਖਨੌਰੀ ਬਾਰਡਰ ਤੋਂ ਗੱਲਾਂ ਸਾਹਮਣੇ ਆ ਰਹੀਆਂ, ਨੌਜਵਾਨ ਬੜੇ, ਕਿਉਂਕਿ ਤੱਤਾ ਖੂਨ ਹੁੰਦਾ, ਉਹ ਕਹਿੰਦੇ ਕਿ ਲੀਡਰ ਸਾਨੂੰ ਸੱਚ ਨਹੀਂ ਦੱਸਦੇ, ਅਸੀਂ ਅੱਗੇ ਵਧਣਾ ਕਿ ਨਹੀਂ ਵਧਣਾ, ਅਸੀਂ ਆਪਣੇ ਪੱਧਰ ਤੇ ਜਾਵਾਂਗੇ।
ਇਹ ਉਹੋ ਜਿਹੀ ਸਿਚੁਏਸ਼ਨ ਹੈ ਜਿਹੜੀ ਪਿਛਲੇ ਅੰਦੋਲਨ ਵੇਲੇ ਬਣੀ ਸੀ। ਲੀਡਰਾਂ ਨੂੰ ਡਿਸਕ੍ਰੈਡਿਟ ਕਰਕੇ ਤੇ ਨੌਜਵਾਨੀ ਜਿਹੜੀ ਹੈ ਉਹ ਨਿਕਲੀ, ਜਿਸ ਤਰ੍ਹਾਂ ਲੀਡਰਸ਼ਿਪ ਨਿਕਲੀ।
ਜੀ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਮੈਂ ਦੋ ਤਿੰਨ ਸੋਸ਼ਲ ਮੀਡੀਆ ਦੇ ਛਲਾਰੂ ਨੌਜਵਾਨਾਂ ਦੀਆਂ ਇੰਟਰਵਿਊਆਂ ਦੇਖੀਆਂ ਨੇ ਚੈਨਲਾਂ ਦੇ ਉੱਤੇ।
ਹੂੰ
ਉਹ ਉਸ ਸਪੇਸ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਲੱਖਾ ਸਿਧਾਣਾ ਤੇ ਦੀਪ ਸਿੱਧੂ ਸਪੇਸ ਪਿਛਲੇ ਅੰਦੋਲਨ 'ਚ ਲੈ ਗਏ ਸੀ।
ਜੀ।
ਇਹਨਾਂ ਨੌਜਵਾਨਾਂ ਦੀ ਹੁਣ ਇਹ ਕੋਸ਼ਿਸ਼ ਹੈ ਕਿ ਅਸੀਂ ਉਹੋ ਜਿਹੀਆਂ ਹੀ ਗੱਲਾਂ ਕਰੀਏ ਜਿਵੇਂ ਪਹਿਲਾਂ ਹੁੰਦੀਆਂ ਰਹੀਆਂ ਤੇ ਸੋਸ਼ਲ ਮੀਡੀਆ ਤੇ ਹਿੱਟ ਹੋ ਕੇ ਸ਼ਾਇਦ ਅਸੀਂ ਦੂਜਾ ਦੀਪ ਸਿੱਧੂ ਤੇ ਦੂਜਾ ਲੱਖਾ ਸਿਧਾਣਾ ਬਣ ਜਾਈਏ।
ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਗੱਲ ਘਾਤਕ ਹੈ।
ਜੀ।
ਤੁਹਾਨੂੰ ਸਿਚੁਏਸ਼ਨ ਅਸੈਸ ਕਰਨੀ ਪਊਗੀ। ਜਿਸ ਵੇਲੇ ਤੁਹਾਡੇ ਤਕਰੀਬਨ ਦਸ ਪੰਦਰਾਂ ਕਿਸਾਨ ਹਸਪਤਾਲਾਂ 'ਚ ਦਾਖਲ ਨੇ, ਕਿਸੇ ਦੇ ਮੱਥੇ 'ਚੋਂ ਗੋਲੀ ਲੰਘ ਕੇ ਬ੍ਰੇਨ ਤੱਕ ਪਹੁੰਚੀ ਹੈ, ਕਿਸੇ ਦੇ ਹੱਥ 'ਚੋਂ ਪਾਰ ਹੋਈ ਹੈ, ਕਿਸੇ ਦੀਆਂ ਲੱਤਾਂ ਟੁੱਟ ਗਈਆਂ ਨੇ, ਕਿਸੇ ਕਿਸਾਨ ਦੇ ਢਿੱਡ ਦੇ ਉੱਤੇ ਅਸੀਂ ਦੇਖਿਆ ਕਿ ਛਰਰੇ ਵੱਜੇ ਹੈ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਤੇ ਮਾਲੀ ਨੁਕਸਾਨ ਕਰਾ ਲੈਣਾ ਇਹ ਬੇਵਕੂਫੀ ਹੋਊਗੀ।
ਜੀ ਹੂੰ
ਹਾਂ, ਅੱਗੇ ਵਧਣਾ ਚਾਹੀਦਾ ਹੈ, ਨਹੀਂ ਵਧਣਾ ਚਾਹੀਦਾ, ਇਹ ਫੈਸਲਾ ਜਥੇਬੰਦੀਆਂ ਨੇ ਇੱਥੇ ਆਉਣ ਦੀ ਕਾਲ ਦਿੱਤੀ ਹੈ। ਦੋ ਹੀ ਜਥੇਬੰਦੀਆਂ ਹੈ ਨਾ, ਉਹ ਦੋ ਜਥੇਬੰਦੀਆਂ ਹੀ ਫੈਸਲਾ ਕਰਨ, ਉਹਨਾਂ ਦੇ ਜਿਹੜੇ ਆਗੂ ਨੇ ਉਹ ਫੈਸਲਾ ਕਰਨ।
ਜੀ। ਹੂੰ
ਕੋਈ ਵੀ ਉੱਠ ਕੇ ਆ ਕੇ ਮੈਨੂੰ ਲੱਗਦਾ ਵਿੱਚੋਂ ਜੋ ਗੱਲ ਬੋਲ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਭਗਤਾ ਜੀ, ਅੰਦੋਲਨ ਜ਼ਰੂਰੀ ਨੇ, ਹੱਕਾਂ ਲਈ ਖੜਨਾ ਜ਼ਰੂਰੀ ਹੈ, ਦਿੱਲੀ ਵੀ ਜਾਣਾ ਹੱਕ ਹੈ, ਰਾਈਟ ਹੈ, ਪਰ ਮਾਵਾਂ ਦੇ ਪੁੱਤ ਤਾਂ ਨਹੀਂ ਮਰਾਉਣੇ ਨਾ।
ਜੀ। ਹੂੰ ਜੀ
ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ। ਮੈਨੂੰ ਲੱਗਦਾ ਹੈ ਕਿ ਜਿਹੜੇ ਨੌਜਵਾਨ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਥੋੜੇ ਜਿਹੇ ਸੰਕੋਚ ਦੇ ਵਿੱਚ ਰਹਿਣ। ਵਿਊਆਂ ਖਾਤਰ ਸੋਸ਼ਲ ਮੀਡੀਆ ਤੇ ਆਪਦੀ ਮੇਰੀ ਮਿਲੀਅਨ ਚੱਲ ਗਈ, ਦੋ ਮਿਲੀਅਨ ਚੱਲ ਗਈ, ਆਹ ਗੱਲਾਂ ਦਾ ਫਾਇਦਾ ਨਹੀਂ ਹੈ। ਹੁਣ ਜਲੂਸ ਤਾਂ ਨੈਸ਼ਨਲ ਮੀਡੀਆ ਸਾਡਾ ਉੱਥੇ ਆ ਕੇ ਕੱਢੀ ਜਾਂਦਾ, ਜਦੋਂ ਇਹ ਪੁੱਛਦੇ ਪਿਆ ਤੁਹਾਨੂੰ ਐਮਐਸਪੀ ਦਾ ਮਤਲਬ ਪਤਾ ਹੈ, ਤੇ ਸਾਡੇ ਮੁੰਡਿਆਂ ਤੋਂ ਇਹ ਜਵਾਬ ਨਹੀਂ ਦਿੱਤਾ ਜਾ ਰਿਹਾ ਵੀ ਐਮਐਸਪੀ ਦਾ ਮਤਲਬ ਕੀ।
ਜੀ।
ਅਸੀਂ ਐਜੂਕੇਟ ਵੀ ਤਾਂ ਕਰਨਾ ਆਪਦੇ ਕਿਸਾਨ ਨੂੰ।
ਹੂੰ
ਅਸੀਂ ਤਾਂ ਡਬਲਿਊ ਟੀ ਓ ਦੀਆਂ ਨੀਤੀਆਂ ਤੱਕ ਪਹੁੰਚ ਗਏ, ਅਸੀਂ ਹਾਲੇ ਤੱਕ ਆਪਦੇ ਬੱਚਿਆਂ ਨੂੰ ਇਹ ਤਾਂ ਦੱਸੀਏ, ਚਲੋ ਬਜ਼ੁਰਗਾਂ ਦਾ ਤਾਂ ਮੰਨ ਲਿਆ ਉਹਨਾਂ ਨੂੰ ਨਹੀਂ ਪਤਾ ਸੀਗਾ, ਨੌਜਵਾਨ ਜਿਹੜਾ ਜਾ ਰਿਹਾ ਉਹ ਤਾਂ ਐਜੂਕੇਟ ਹੋ ਕੇ ਜਾਵੇ ਨਾ ਵੀ ਅਸੀਂ ਮੰਗਣ ਕੀ ਚੱਲੇ ਆ ਉੱਥੇ।
ਜੀ।
ਤੇ ਜੇ ਕੋਈ ਨੈਸ਼ਨਲ ਮੀਡੀਆ ਜਾਂ ਕੋਈ ਪ੍ਰੋਪੋਗੰਡੇ ਦੇ ਤਹਿਤ ਤੁਹਾਨੂੰ ਬਦਨਾਮ ਕਰਨ ਖਾਤਰ ਆ ਰਿਹਾ ਤਾਂ ਦੱਸ ਤਾਂ ਸਕੋ ਨਾ ਵੀ ਭਾਈ M S P minimum support price ਹੈ ਕੀ, ਇਹ ਕਿਹੜੀਆਂ ਤੇਈ ਫਸਲਾਂ ਜਿਨ੍ਹਾਂ ਦੇ ਉੱਤੇ ਐਮਐਸਪੀ ਮੰਗ ਰਹੇ ਹੈ, ਪਰਚੇਜ਼ ਗਰੰਟੀ ਕੀ ਹੁੰਦੀ ਹੈ, ਆਰਗੇਨਾਈਜ਼ਡ ਤੇ ਅਨਆਰਗੇਨਾਈਜ਼ਡ ਮਾਰਕੀਟ ਸਿਸਟਮ ਕੀ ਹੈ, ਸਰਕਾਰ ਕਿਹੜੀਆਂ ਫਸਲਾਂ ਖਰੀਦਦੀ ਹੈ, ਮੰਡੀਕਰਨ ਕਿੱਥੇ ਕਿੱਥੇ ਹੈ, ਦੇਸ਼ ਦੇ ਬਾਕੀ ਜਿਹੜੇ ਕਾਨੂੰਨਾਂ ਦੀ ਮੰਗ ਲਈ ਜਾ ਰਹੇ ਹੋ, ਕਾਨੂੰਨ ਸਾਰੇ ਮੁਲਕ ਲਈ ਬਣਨੇ, ਇਕੱਲੇ ਪੰਜਾਬ।
ਹੂੰ ਜੀ। ਹੂੰ ਜੀ। ਹੂੰ
ਇਹੀ ਤਾਂ ਗੱਲ, ਇਹ ਗੱਲ ਹੀ ਤਾਂ ਕਿਸਾਨਾਂ ਨੇ ਕਹੀ ਹੈ ਵੀ ਤੁਸੀਂ ਕੱਲੀਆਂ ਸਾਨੂੰ ਪੰਜ ਫਸਲਾਂ ਤੇ ਜਿਹੜੀ ਐਮਐਸਪੀ ਦੀ ਗੱਲ ਕਰ ਰਹੇ ਹੋ ਤਾਂ ਪੰਜਾਬ ਦੀਆਂ ਫਸਲਾਂ ਨੇ ਕੱਲੀਆਂ, ਤੁਸੀਂ ਇਕੱਲੇ ਪੰਜਾਬ ਨੂੰ ਮੁੱਖ ਰੱਖ ਕੇ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇਕੱਲੇ ਪੰਜਾਬ ਲਈ ਨਹੀਂ ਬਣਨੇ ਆ, ਬਿਲਕੁਲ ਜੀ। ਹੂੰ
ਅਸੀਂ ਪੂਰੇ ਮੁਲਕ ਦੇ ਲਈ ਕਾਨੂੰਨ ਮੰਗ ਰਹੇ। ਕਾਨੂੰਨ ਤਾਂ ਜਿਹੜਾ ਬਣਿਆ ਉਹ ਮੁਲਕ 'ਚ ਲਾਗੂ ਹੋਣਾ ਨਾ।
ਸਾਰੇ ਲਈ ਹੋਣੇ ਜੀ।
ਦੋ ਤਿੰਨ ਤਰ੍ਹਾਂ ਦੇ ਕਾਨੂੰਨ ਨੇ, ਇੱਕ ਜਿਹੜਾ ਸੈਂਟਰ ਦੇ ਕਾਨੂੰਨ ਨੇ, ਇੱਕ ਜਿਹੜੇ ਸਟੇਟ ਦੇ ਕਾਨੂੰਨ ਨੇ, ਇੱਕ ਜਿਹੜੇ ਦੋਹਾਂ ਦੇ ਸਾਂਝੇ ਕਾਨੂੰਨ ਨੇ।
ਜੀ। ਸਾਂਝੇ ਨੇ ਜੀ।
ਇਹ ਗੱਲਾਂ ਤਾਂ ਸਮਝਣੀਆਂ ਪੈਣਗੀਆਂ। ਉੱਥੇ ਜਾ ਕੇ ਅਸੀਂ ਡਰੋਨ ਨਾਲ, ਪਤੰਗ ਨਾਲ ਡਰੋਨ ਸਿੱਟ ਲਿਆ, ਅਸੀਂ ਰੀਅਲ ਜੂਸ ਦੇ ਲੰਗਰ ਲਾ ਲਏ, ਇਹ ਗੱਲਾਂ ਨਾਲ ਮੋਰਚੇ ਨਹੀਂ ਜਿੱਤੇ ਜਾਂਦੇ ਹੁੰਦੇ।
ਹੂੰ
ਇਹ ਇਹ ਸੈਕੰਡਰੀ ਗੱਲਾਂ ਹੁੰਦੀਆਂ।
ਜੀ।
ਪ੍ਰਾਇਮਰੀ ਗੱਲ ਤਾਂ ਇਹ ਹੈ ਕਿ ਤੁਹਾਡਾ ਲੌਜਿਕ ਕੀ ਹੈ। ਤੁਸੀਂ ਜਦੋਂ ਤੁਹਾਡੇ ਆਗੂ ਉੱਥੇ ਮੀਟਿੰਗ 'ਚ ਬਹਿ ਰਹੇ ਆ, ਉਹਨਾਂ ਕੋਲੇ ਆਪਦੀ ਗੱਲ ਦਾ ਲੌਜਿਕ ਹੈ ਕਿ ਨਹੀਂ ਹੈ।
ਹੂੰ
ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਜਦੋਂ ਕਹਿੰਦੇ ਆ ਕਿ ਸਾਨੂੰ ਰੇਟ ਤੈਅ ਕੀਤੇ ਜਾਣ, ਤਾਂ ਉਹ ਉਹਨਾਂ ਕੋਲੇ ਫਾਰਮੂਲਾ ਜਿਹੜਾ ਹੈ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ ਹੈ, ਉਹ ਫਾਰਮੂਲੇ ਵੀ ਤਾਂ ਉਹਨਾਂ ਨੇ ਜਾ ਕੇ ਜਸਟੀਫਾਈ ਕਰਨੇ ਕਿ ਨਹੀਂ ਕਰਨੇ?
ਜੀ।
ਜਾਂ ਉਹ ਇਹ ਕਹਿਣ ਵੀ ਅਸੀਂ ਤੋਪਾਂ ਬੀੜ ਦਿਆਂਗੇ, ਅਸੀਂ ਕੋਈ ਤੀਰ ਲੈ ਕੇ ਕਹਿ ਰਿਹਾ ਵੀ ਮੈਂ ਤੀਰ ਕਮਾਨ ਨਾਲ ਡਰੋਨ ਸਿੱਟ ਲੂੰਗਾ, ਇਹ ਤਾਂ ਸੈਕੰਡਰੀ ਗੱਲਾਂ ਨੇ ਨਾ।
ਮੈਂ ਡਰੋਨ ਸੱਟ ਦੂੰਗਾ। ਹੂੰ
ਅਸੀਂ ਕੋਈ ਜੰਗ ਪਾਕਿਸਤਾਨ ਨਾਲ ਜੰਗ ਥੋੜੀ ਲੱਗੀ ਹੈ ਵੀ ਉੱਥੇ ਜਾ ਕੇ ਸ਼ਹਾਦਤ ਪ੍ਰਾਪਤ ਕਰ ਜਾਂਗੇ ਤੇ ਵੀਰ ਚੱਕਰ ਮਿਲ ਜੂਗਾ ਤੇ ਪਦਮ ਸ਼੍ਰੀ ਮਿਲ ਜੂਗਾ ਤੇ ਭਾਰਤ ਰਤਨ ਲਈ ਰਿਕਮੈਂਡ ਹੋ ਜਾਓਗੇ ਤੁਸੀਂ ਤੇ ਤੁਹਾਡੇ ਪਰਿਵਾਰ ਦੀਆਂ ਪੈਨਸ਼ਨਾਂ ਲੱਗ ਜਾਣਗੀਆਂ।
ਹੂੰ
ਸੱਤ ਸੌ ਸ਼ਹੀਦ ਜਿਹੜਾ ਪਿਛਲਾ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛ ਲਓ, ਪਿੰਡ ਦਾ ਸਰਪੰਚ ਤਾਂ ਹੀ ਪੁੱਛਣ ਨਹੀਂ ਜਾਂਦਾ ਉਹਨਾਂ ਦੇ ਘਰਾਂ ਦੇ ਵਿੱਚ ਵੀ ਦੱਸੋ ਭਾਈ ਤੁਹਾਡੇ ਪਰਿਵਾਰ ਦਾ ਹਾਲ ਕੀ ਹੈ।
ਜੀ
ਬਹੁਤ ਸੋਚ ਵਿਚਾਰ ਕੇ ਅੰਦੋਲਨ ਲੜੇ ਜਾਂਦੇ ਆ। ਪਹਿਲੀ ਗੱਲ ਤਾਂ ਅੰਦੋਲਨ ਦੀ ਟਾਈਮਿੰਗ ਦੇ ਉੱਤੇ ਬੀਜੇਪੀ ਨੇ ਸਵਾਲ ਖੜਾ ਕਰਤਾ ਵੀ ਮਨਜਿੰਦਰ ਸਿਰਸਾ ਨੇ ਕਿਹਾ ਵੀ ਟਾਈਮਿੰਗ ਰੋਂਗ ਹੈ, ਇਸ ਗੱਲ ਦਾ ਡਿਫੈਂਸ ਰੱਖਣਾ ਪੈਣਾ। ਫਿਰ ਤੁਹਾਨੂੰ ਸੋਸ਼ਲ ਮੀਡੀਆ ਦੇ ਨੈਰੇਟਿਵਸ ਜਿਹੜੇ ਤਿਆਰ ਹੋ ਕੇ ਕਹਿੰਦੇ ਆ ਕਿ ਕਿਸਾਨ ਅੱਤਵਾਦੀ ਹੈ, ਵੱਖਵਾਦੀ ਹੈ, ਉਹ ਉਹਦੇ ਨਾਲ ਲੜਨਾ ਪੈਂਦਾ ਤੁਹਾਨੂੰ।
ਜੀ।
ਫਿਰ ਗਰਾਊਂਡ ਦੇ ਉੱਤੇ ਤੁਹਾਨੂੰ ਮੁਸੀਬਤਾਂ ਆ ਰਹੀਆਂ, ਬਜ਼ੁਰਗ ਬਿਮਾਰ ਹੋ ਗਏ ਮੌਸਮ ਦੇ ਨਾਲ, ਕਿਸੇ ਨੂੰ ਹਾਰਟ ਅਟੈਕ, ਦੋ ਬਜ਼ੁਰਗ ਜਾਨਾਂ ਚਲੀਆਂ ਗਈਆਂ ਸਾਡੀਆਂ।
ਜੀ ਹੂੰ
ਹੁਣ ਤੁਸੀਂ ਕੱਲੀਆਂ ਇਹਨਾਂ ਗੱਲਾਂ ਨਾਲ, ਤੱਤੇ ਬਿਆਨਾਂ ਨਾਲ ਵਿਊ ਤਾਂ ਆ ਜਾਣਗੇ, ਰੌਲਾ ਵੀ ਪਾ ਲਓਗੇ, ਤੁਸੀਂ ਇਹ ਵੀ ਕੋਸ਼ਿਸ਼ ਕਰ ਲਓਗੇ ਦੀਪ ਸਿੱਧੂ ਲੱਖੇ ਸਿਧਾਣੇ ਵਰਗੇ ਬਣ ਜਾਈਏ, ਪਰ ਇਹਦੇ ਨਾਲ ਮਸਲੇ ਨਹੀਂ ਹੱਲ ਹੋਣੇ। ਮਸਲੇ ਹੱਲ ਹੋਣੇ ਆ ਕਿ ਤੁਹਾਨੂੰ ਸਭ ਤੋਂ ਪਹਿਲਾਂ ਗਵਰਨਮੈਂਟ ਦੇ ਦਿਮਾਗ 'ਚ ਇਹ ਗੱਲ ਬਿਠਾਉਣੀ ਪਊਗੀ, ਪਲੱਸ ਐਜੀਟੇਸ਼ਨ ਸਟਰੋਂਗ ਕਰਨੇ ਆ ਤਾਂ ਉਹਦੀਆਂ ਵਿਉਂਤਬੰਦੀਆਂ ਘੜੀਆਂ ਜਾਣਗੀਆਂ।
ਜੀ।
ਜਾਬਤਾ ਤਾਂ ਦੀਪ ਵੀ ਤੇ ਲੱਖਾ ਵੀ ਕਹਿੰਦੇ ਵੀ ਜਾਬਤੇ 'ਚ ਰਹੋ, ਤੇ ਉਗਰਾਹਾਂ ਵੀ ਕਹਿੰਦਾ। ਹੁਣ ਇਸ ਗੱਲ ਤੇ ਤਾਂ ਮਿਨੀਮਮ ਦੋਨੋਂ ਜਾਣੇ ਸਹਿਮਤ ਹੈ ਕਿ ਨਹੀਂ ਸਹਿਮਤ? ਨਾ ਇੱਧਰਲੀ ਧਿਰ ਕਹਿੰਦੀ ਰਹੀ ਵੀ ਜਾ ਕੇ ਕਿਸੇ ਨੂੰ ਮਾਰ ਦਿਓ, ਟੁੱਕ ਦਿਓ, ਨਾ ਉੱਧਰਲੀ ਧਿਰ ਕਹਿੰਦੀ ਰਹੀ।
ਬਿਲਕੁਲ ਜੀ। ਹੂੰ
ਹਾਂ, ਕੰਮ ਕਰਨ ਦੇ ਤਰੀਕੇ ਵੱਖਰੇ ਹੋ ਸਕਦੇ ਆ ਤੁਹਾਡੇ।
ਅਲੱਗ ਹੋ ਸਕਦੇ, ਬਿਲਕੁਲ
ਸੋ ਮੈਂ ਇਹ ਗੱਲ ਕਹਿਣਾ ਭਗਤਾ ਜੀ, ਇਸ ਗੱਲ ਨੂੰ ਬਹੁਤ ਜਿਹੜਾ ਸੰਜੀਦਗੀ ਨਾਲ ਦੇਖਣਾ ਪੈਣਾ, ਸਮਝਣਾ ਪੈਣਾ ਸਾਡੀਆਂ ਮੰਗਾਂ ਦੇ ਉੱਤੇ ਡਿਸਕਸ਼ਨ ਵੱਧ ਹੋਵੇ, ਅਸੀਂ ਜੇ ਜਸਟੀਫਾਈ ਕਰ ਸਕੀਏ ਨੈਸ਼ਨਲੀ ਵੀ ਇਹ ਮੰਗਾਂ ਕਿਉਂ ਮੰਗ ਰਹੇ ਹਾਂ, ਮਿਨੀਮਮ ਸਪੋਰਟ ਪ੍ਰਾਈਸ ਕਿਉਂ ਹੁੰਦੀ ਹੈ, ਵਿਕਸਿਤ ਮੁਲਕ ਜਿਹੜੇ ਹੈ ਉਹ ਜਿਹੜੀਆਂ ਵਿਕਾਸਸ਼ੀਲ ਜਿਹੜੇ ਦੇਸ਼ ਨੇ ਉਹਨਾਂ ਨੂੰ ਕਿਉਂ ਘਟਾਉਣ ਨੂੰ ਕਹਿ ਰਹੇ ਆ ਔਰ ਆਪ ਉਹ ਦੇ ਰਹੇ ਆ।
ਜੀ। ਜੀ। ਹੂੰ ਜੀ।
ਦੁਨੀਆ ਪੱਧਰ ਦੇ ਉੱਤੇ ਖੇਤੀ ਨੂੰ ਕੰਟਰੈਕਟ ਫਾਰਮਿੰਗ 'ਚ ਤਬਦੀਲ ਕਰਨ ਦੀ ਪਲੈਨਿੰਗ ਹੈ।
ਜੀ।
ਦੁਨੀਆ ਪੱਧਰ ਤੇ ਛੋਟਾ ਕਿਸਾਨ ਨੂੰ ਮਜ਼ਦੂਰ ਬਣਾਉਣਾ ਔਰ ਖੇਤਾਂ ਦੇ ਵੱਡੇ ਕਲਸਟਰ ਬਣਾ ਕੇ ਫਾਰਮਿੰਗ ਕਰਕੇ ਕਾਰਪੋਰੇਟ ਦੇ ਹੱਥ 'ਚ ਦੇਣਾ, ਇਹਦੀ ਪਲੈਨਿੰਗ ਚੱਲ ਰਹੀ ਹੈ।
ਜੀ।
ਤੇ ਤੁਹਾਡਾ ਤਾਂ ਕਿਉਂਕਿ ਵੈਸਟ ਦਾ ਧਰਤੀ ਨਾਲ ਇਮੋਸ਼ਨ ਨਹੀਂ ਹੈ ਨਾ,
ਹੂੰ
ਬਾਕੀ ਦੁਨੀਆ ਦਾ ਕਿਤੇ ਦਾ ਹੀ, ਜੇ ਸਾਊਥ ਈਸਟ ਏਸ਼ੀਆ ਨੂੰ ਛੱਡ ਦਿਓ, ਈਵਨ ਚੀਨ ਵਾਲਿਆਂ ਦਾ ਵੀ ਆਪਦੀ ਧਰਤੀ ਨਾਲ ਕੋਈ ਇਮੋਸ਼ਨ ਨਹੀਂ, ਉਹ ਪੈਦਾਵਾਰ ਕਰਦੇ ਆ ਤੇ ਆਪਦਾ ਕਮਾਉਂਦੇ ਆ ਤੇ ਖਾਂਦੇ ਆ।
ਜੀ।
ਤੁਹਾਡਾ ਧਰਤੀ ਨਾਲ ਇਮੋਸ਼ਨ ਤੇ ਪਿਆਰ ਹੈ।
ਹੂੰ
ਤੁਹਾਡੇ ਵਾਸਤੇ ਇਕੱਲੀ ਅੰਨ ਪੈਦਾ ਕਰਨ ਵਾਲੀ ਜ਼ਮੀਨ ਨਹੀਂ ਹੈ, ਤੁਹਾਡੀ ਮਾਂ ਹੈ। ਮਾਂ ਐਵੇਂ ਤਾਂ ਨਹੀਂ ਕਹਿ ਦਿੰਦਾ ਕਿਸੇ ਨੂੰ ਕੋਈ।
ਮਾਂ ਜੀ।
ਸੋ ਮੈਨੂੰ ਲੱਗਦਾ ਕਿ ਬਹੁਤ ਸੂਝ-ਬੂਝ ਨਾਲ, ਸੋਚ ਸਮਝ ਕੇ, ਵਿਚਾਰਾਂ ਦੇ ਨਾਲ ਅੱਗੇ ਵਧਣਾ ਚਾਹੀਦਾ।
ਜੀ।
ਜੇ ਕਿਸਾਨ ਅੱਗੇ ਜਾਣਾ ਚਾਹੁੰਦੇ ਆ ਤਾਂ ਪ੍ਰੈਸ਼ਰ ਇਹ ਪਾਉਣਾ ਚਾਹੀਦਾ ਵੀ ਸਰਕਾਰ ਉਹਨਾਂ ਦੇ ਉੱਤੇ ਪੈਲਟਸ ਨਾ ਮਾਰੇ।
ਹੂੰ
ਪ੍ਰੈਸ਼ਰ ਇਹ ਪਾਉਣਾ ਚਾਹੀਦਾ ਕਿ ਸਰਕਾਰ ਡਰੋਨ ਦੇ ਨਾਲ ਉਹਨਾਂ ਤੇ ਬੰਬ ਨਾ ਸਿੱਟੇ, ਆ ਕੇ ਅਥਰੂ ਗੈਸ ਦੇ ਗੋਲੇ ਨਾ ਸਿੱਟੇ।
ਜੀ।
ਇਹ ਪ੍ਰੈਸ਼ਰ ਹੋਵੇ ਸਰਕਾਰ ਦੇ ਉੱਤੇ ਕਿ ਸਰਕਾਰ ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਹੱਕ ਸੰਵਿਧਾਨ ਦਿੰਦਾ ਤਾਂ ਉਹ ਜਾ ਕੇ ਆਪਦਾ ਉੱਥੇ ਪ੍ਰੋਟੈਸਟ ਕਰ ਸਕਣ ਤੇ ਉਸ ਹੱਕ ਨੂੰ ਐਕਸਰਸਾਈਜ਼ ਕਰ ਸਕਣ।
ਕਰ ਸਕਣ ਜੀ।
ਜੇ ਤੁਸੀਂ ਇਹ ਸੋਚਦੇ ਹੋ ਕਿ ਤੁਸੀਂ ਜੇ ਸਰਕਾਰ ਜੇ ਤੁਹਾਨੂੰ ਰਿਟੈਲੀਏਟ ਕਰਨ ਤੇ ਆ ਗਈ ਤੇ ਤੁਸੀਂ ਇਹ ਸੋਚਦੇ ਹੋ ਵੀ ਇਹ ਕੋਈ ਬਹਾਦਰੀ ਵਾਲੀ ਗੱਲ ਹੈ ਵੀ ਆਪਣੇ ਵੀਹ ਪੰਜਾਹ ਨੌਜਵਾਨ ਆਪਾਂ ਮਰਾ ਲਾਂਗੇ ਉੱਥੇ ਤੇ ਫਿਰ ਨਾਅਰੇ ਲਾ ਲਾਂਗੇ, ਮੈਂ ਨਹੀਂ ਸਮਝਦਾ ਭਗਤਾ ਜੀ ਇਹ ਕੋਈ ਬਹਾਦਰੀ ਵਾਲੀ ਗੱਲ ਹੈ।
ਹੂੰ ਜੀ। ਹੂੰ
ਜਿਹੜੀ ਮਾਂ ਦਾ ਪੁੱਤ ਜਾਂਦਾ ਬਾਅਦ 'ਚ ਪੁੱਛਣ ਕੋਈ ਨਹੀਂ ਜਾਂਦਾ ਉਹਨੂੰ।
ਜੀ।